ਪਿਛਲੇ ਦਿਨੀ ਪੰਜਾਬ ਵਿੱਚ ਭਾਰੀ ਹੜ੍ਹ ਆਉਣ ਕਰਕੇ ਭਾਰੀ ਨੁਕਸਾਨ ਪੰਜਾਬ ਦਾ ਹੋਇਆ। ਲੋਕਾਂ ਦੇ ਘਰ ਅਤੇ ਜ਼ਮੀਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ। ਇਸ ਦੇ ਹੀ ਚੱਲਦੇ ਲੋੜਵੰਦਾਂ ਦੀ ਪਿਛਲੇ ਤੇਰਾਂ ਸਾਲਾਂ ਤੋਂ ਪੰਜਾਬੀ ਭਾਈਚਾਰੇ ਲਈ ਕੈਨੇਡਾ ਤੇ ਪੰਜਾਬ ਵਿੱਚ ਸਮਾਜ ਸੇਵਾ ਦਾ ਕੰਮ ਕਰਦੇ ਆ ਰਹੇ। ਇਸ ਨਾਲ ਚੁੱਕੇ ਪੰਜਾਬ ਵਿੱਚ ਭਾਰੀ ਹੜ੍ਹ ਆਉਣ ਕਰਕੇ ਜਿਨ੍ਹਾਂ ਸਿੱਖ ਕਿਸਾਨ ਭਰਾਵਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਸੰਸਥਾ ਵੱਲੋਂ ਲੋੜਵੰਦਾਂ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਸਿੱਖ ਵਿਜ਼ਨ ਐਸੋਸੀਏਸ਼ਨ ਦੇ ਮੈਂਬਰਾਂ ਅਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਵੱਲੋਂ ਸਹਿਯੋਗ ਨਾਲ ਲੋੜਵੰਦ ਕਿਸਾਨਾਂ ਲਈ ਖਾਦ ਦੀ ਸੇਵਾ ਕੀਤੀ ਗਈ ਹੈ। ਰਿਸ਼ਤੇ ਨਾਲ ਹੀ ਚੱਲਦੇ ਚਾਰ ਸੌ ਬੋਰੀ ਖਾਦ ਦੀ ਸੇਵਾ ਤਕਰੀਬਨ ਸੌ ਪਰਿਵਾਰਾਂ ਦੀ ਸੇਵਾ ਕੀਤੀ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਪਿੰਡ ਦੇ ਵਸਨੀਕ ਜਿਹੜੇ ਨੇ, ਉਹਨਾਂ ਵੱਲੋਂ ਸੰਸਥਾ ਦੇ ਪ੍ਰਧਾਨ ਲਖਬੀਰ ਸਿੰਘ ਨਾਲ ਜਾਣਕਾਰੀ ਇਹ ਸਾਂਝੀ ਕੀਤੀ ਕਿ ਲੋੜਵੰਦ ਕਿਸਾਨਾਂ ਨੂੰ ਖਾਦ ਦੀ ਜ਼ਰੂਰਤ ਹੈ, ਉਹਨਾਂ ਤੱਕ ਖਾਦ ਮੁਹੱਈਆ ਕਰਵਾਈ ਜਾਵੇ। ਇਹ ਸੇਵਾ ਪੰਜਾਬ ਵਿੱਚ ਮੌਜੂਦ ਭਾਈ ਗੁਰਲਾਲ ਸਿੰਘ ਬਹੁਤ ਭਾਵਨਾ ਸਹਿਤ ਨਿਭਾਈ ਔਰ ਇਸ ਮੌਕੇ ਸਿੱਖ ਵਿਜ਼ਨ ਐਸੋਸੀਏਸ਼ਨ ਮੈਂਬਰਾਂ ਨੇ ਕਿਹਾ ਕਿ ਸੰਸਥਾ ਵੱਲੋਂ ਲੋੜਵੰਦਾਂ ਲਈ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਮੇਹਰ ਸਿੰਘ, ਗੁਰਦੇਵ ਸਿੰਘ ਮੱਲੀ, ਗੁਲ ਕੁਲਬੀਰ ਸਿੰਘ, ਸੁਰਜੀਤ ਸਿੰਘ ਵੱਲੋਂ ਮੁੜ ਮੋਲਾ ਜਿਹੜਾ ਵਾ ਯੋਗਦਾਨ ਕੀਤਾ ਗਿਆ ਤੇ ਇਸ ਵੱਡੇ ਪੱਧਰ ਦੇ ਉੱਤੇ ਸਿੱਖ ਵਿਜ਼ਨ ਐਸੋਸੀਏਸ਼ਨ ਦੇ ਵੱਲੋਂ ਜੋ ਹੈ ਕੈਨੇਡਾ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਲੋੜਵੰਦਾਂ ਲਈ, ਕਿਸਾਨਾਂ ਦੇ ਲਈ ਖਾਦ ਦੀ ਸੇਵਾ ਕੀਤੀ ਗਈ ਹੈ, ਜਿਸ ਦੇ ਨਾਲ ਵੱਡੇ ਪੱਧਰ ਦਾ ਜਿਹੜਾ ਕਿਸਾਨਾਂ ਦਾ, ਲੋਕਾਂ ਦਾ ਫਾਇਦਾ ਜਿਹੜਾ ਵਾ ਇਸ ਸੰਸਥਾ ਦੇ ਵੱਲੋਂ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਪਿੰਡ ਜਸਤਰਵਾਲ ਵਿੱਚ ਖੜੇ ਆ। ਸਿੱਖ ਵਿਜ਼ਨ ਐਸੋਸੀਏਸ਼ਨ ਮੌਂਟਰੀਅਲ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਜੋ ਇੱਥੇ ਸੇਵਾਵਾਂ ਕੀਤੀਆਂ ਗਈਆਂ ਹਨ, ਸਰਦਾਰ ਪਰਮਜੀਤ ਸਿੰਘ ਜੀ ਜੋ ਇਸ ਪਿੰਡ ਦੇ ਵਸਨੀਕ ਹਨ, ਉਹਨਾਂ ਦੇ ਨਾਲ ਵਿਚਾਰ ਹੋਈ ਸੀ ਕਿ ਖਾਦ ਦੀ ਜ਼ਰੂਰਤ ਹੈ। ਸੋ ਜਿੰਨਾ ਕੁ ਇਹਨਾਂ ਨੇ ਸਾਨੂੰ ਲਿਸਟ ਦਿੱਤੀ, ਉਹਦੇ ਹਿਸਾਬ ਦੇ ਨਾਲ ਖਾਦ ਦੀ ਸੇਵਾ ਜਿਹੜੀ ਹੈ, ਉਹਦੇ ਵਾਸਤੇ ਨਗਦ ਮਾਇਆ ਜਿਹੜੀ ਹੈ ਉਹ ਸਿੱਖ ਵਿਜ਼ਨ ਐਸੋਸੀਏਸ਼ਨ ਵੱਲੋਂ ਸਾਨੂੰ ਭੇਜੀ ਗਈ ਹੈ। ਉਹ ਮਾਇਆ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋ ਕੇ ਸਾਰੇ ਵੀਰਾਂ ਨੂੰ ਵਰਤਾਈ ਹੈ। ਜਿਹੜੇ ਵੀ ਵੀਰ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ, ਔਰ ਜਿਹੜੇ ਵੀਰਾਂ ਨੇ ਸੇਵਾ ਕੀਤੀ, ਉਹਨਾਂ ਸਾਰੇ ਵੀਰਾਂ ਦਾ, ਸਿੱਖ ਵਿਜ਼ਨ ਐਸੋਸੀਏਸ਼ਨ ਮੌਂਟਰੀਅਲ ਦਾ, ਸਾਰੀ ਸਮੁੱਚੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਸੇਵਾ ਨਿਭਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਪੰਜਾਬ ਵਿੱਚ ਭਾਰੀ ਹੜ੍ਹ ਆਉਣ ਕਰਕੇ ਭਾਰੀ ਨੁਕਸਾਨ ਪੰਜਾਬ ਦਾ ਹੋਇਆ। ਲੋਕਾਂ ਦੇ ਘਰ ਅਤੇ ਜ਼ਮੀਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ। ਇਸ ਦੇ ਹੀ ਚੱਲਦੇ ਲੋੜਵੰਦਾਂ ਦੀ ਪਿਛਲੇ ਤੇਰਾਂ ਸਾਲਾਂ ਤੋਂ ਪੰਜਾਬੀ ਭਾਈਚਾਰੇ ਲਈ ਕੈਨੇਡਾ ਤੇ ਪੰਜਾਬ ਵਿੱਚ ਸਮਾਜ ਸੇਵਾ ਦਾ ਕੰਮ ਕਰਦੇ ਆ ਰਹੇ। ਇਸ ਨਾਲ ਚੁੱਕੇ ਪੰਜਾਬ ਵਿੱਚ ਭਾਰੀ ਹੜ੍ਹ ਆਉਣ ਕਰਕੇ ਜਿਨ੍ਹਾਂ ਸਿੱਖ ਕਿਸਾਨ ਭਰਾਵਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਸੰਸਥਾ ਵੱਲੋਂ ਲੋੜਵੰਦਾਂ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਸਿੱਖ ਵਿਜ਼ਨ ਐਸੋਸੀਏਸ਼ਨ ਦੇ ਮੈਂਬਰਾਂ ਅਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਵੱਲੋਂ ਸਹਿਯੋਗ ਨਾਲ ਲੋੜਵੰਦ ਕਿਸਾਨਾਂ ਲਈ ਖਾਦ ਦੀ ਸੇਵਾ ਕੀਤੀ ਗਈ ਹੈ। ਰਿਸ਼ਤੇ ਨਾਲ ਹੀ ਚੱਲਦੇ ਚਾਰ ਸੌ ਬੋਰੀ ਖਾਦ ਦੀ ਸੇਵਾ ਤਕਰੀਬਨ ਸੌ ਪਰਿਵਾਰਾਂ ਦੀ ਸੇਵਾ ਕੀਤੀ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਪਿੰਡ ਦੇ ਵਸਨੀਕ ਜਿਹੜੇ ਨੇ, ਉਹਨਾਂ ਵੱਲੋਂ ਸੰਸਥਾ ਦੇ ਪ੍ਰਧਾਨ ਲਖਬੀਰ ਸਿੰਘ ਨਾਲ ਜਾਣਕਾਰੀ ਇਹ ਸਾਂਝੀ ਕੀਤੀ ਕਿ ਲੋੜਵੰਦ ਕਿਸਾਨਾਂ ਨੂੰ ਖਾਦ ਦੀ ਜ਼ਰੂਰਤ ਹੈ, ਉਹਨਾਂ ਤੱਕ ਖਾਦ ਮੁਹੱਈਆ ਕਰਵਾਈ ਜਾਵੇ। ਇਹ ਸੇਵਾ ਪੰਜਾਬ ਵਿੱਚ ਮੌਜੂਦ ਭਾਈ ਗੁਰਲਾਲ ਸਿੰਘ ਬਹੁਤ ਭਾਵਨਾ ਸਹਿਤ ਨਿਭਾਈ ਔਰ ਇਸ ਮੌਕੇ ਸਿੱਖ ਵਿਜ਼ਨ ਐਸੋਸੀਏਸ਼ਨ ਮੈਂਬਰਾਂ ਨੇ ਕਿਹਾ ਕਿ ਸੰਸਥਾ ਵੱਲੋਂ ਲੋੜਵੰਦਾਂ ਲਈ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਮੇਹਰ ਸਿੰਘ, ਗੁਰਦੇਵ ਸਿੰਘ ਮੱਲੀ, ਗੁਲ ਕੁਲਬੀਰ ਸਿੰਘ, ਸੁਰਜੀਤ ਸਿੰਘ ਵੱਲੋਂ ਅ, ਮੁੜ ਅ, ਮੋਲਾ ਜਿਹੜਾ ਵਾ ਯੋਗਦਾਨ ਕੀਤਾ ਗਿਆ ਹੈ ਤੇ ਇਸ ਵੱਡੇ ਪੱਧਰ ਦੇ ਉੱਤੇ ਸਿੱਖ ਵਿਜ਼ਨ ਐਸੋਸੀਏਸ਼ਨ ਦੇ ਵੱਲੋਂ ਜੋ ਹੈ ਕੈਨੇਡਾ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਲੋੜਵੰਦਾਂ ਲਈ, ਕਿਸਾਨਾਂ ਦੇ ਲਈ ਖਾਦ ਦੀ ਸੇਵਾ ਕੀਤੀ ਗਈ ਹੈ, ਜਿਸ ਦੇ ਨਾਲ ਵੱਡੇ ਪੱਧਰ ਦਾ ਜਿਹੜਾ ਅ, ਕਿਸਾਨਾਂ ਦਾ, ਲੋਕਾਂ ਦਾ ਫਾਇਦਾ ਜਿਹੜਾ ਵਾ ਇਸ ਸੰਸਥਾ ਦੇ ਵੱਲੋਂ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਪਿੰਡ ਜਸਤਰਵਾਲ ਵਿੱਚ ਖੜੇ ਆ। ਸਿੱਖ ਵਿਜ਼ਨ ਐਸੋਸੀਏਸ਼ਨ ਮੋਂਟਰੀਅਲ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਜੋ ਇੱਥੇ ਸੇਵਾਵਾਂ ਕੀਤੀਆਂ ਗਈਆਂ ਹਨ, ਸਰਦਾਰ ਪਰਮਜੀਤ ਸਿੰਘ ਜੀ ਜੋ ਇਸ ਪਿੰਡ ਦੇ ਵਸਨੀਕ ਹਨ, ਉਹਨਾਂ ਦੇ ਨਾਲ ਵਿਚਾਰ ਹੋਈ ਸੀ ਕਿ ਖਾਦ ਦੀ ਜ਼ਰੂਰਤ ਹੈ। ਸੋ ਜਿੰਨਾ ਕੁ ਇਹਨਾਂ ਨੇ ਸਾਨੂੰ ਲਿਸਟ ਦਿੱਤੀ, ਉਹਦੇ ਹਿਸਾਬ ਦੇ ਨਾਲ ਖਾਦ ਦੀ ਸੇਵਾ ਜਿਹੜੀ ਹੈ, ਉਹਦੇ ਵਾਸਤੇ ਨਗਦ ਮਾਇਆ ਜਿਹੜੀ ਹੈ ਉਹ ਸਿੱਖ ਵਿਜ਼ਨ ਐਸੋਸੀਏਸ਼ਨ ਵੱਲੋਂ ਸਾਨੂੰ ਭੇਜੀ ਗਈ ਹੈ। ਉਹ ਮਾਇਆ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋ ਕੇ ਸਾਰੇ ਵੀਰਾਂ ਨੂੰ ਵਰਤਾਈ ਹੈ। ਜਿਹੜੇ ਵੀ ਵੀਰ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ, ਔਰ ਜਿਹੜੇ ਵੀਰਾਂ ਨੇ ਸੇਵਾ ਕੀਤੀ, ਉਹਨਾਂ ਸਾਰੇ ਵੀਰਾਂ ਦਾ, ਸਿੱਖ ਵਿਜ਼ਨ ਐਸੋਸੀਏਸ਼ਨ ਮੌਂਟਰੀਅਲ ਦਾ, ਸਾਰੀ ਸਮੁੱਚੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਸੇਵਾ ਨਿਭਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।